1 ਏਕੜ ਆ ਜਿਹੜੀ, ਜੋ ਇਹਨਾਂ ਦੀ ਪਾਲਿਸੀ ਹੈ, ਪਾਲਿਸੀ 'ਚ ਇਹ ਹੈ ਕਿ ਤੁਸੀਂ ਸਾਨੂੰ 1 ਏਕੜ ਜ਼ਮੀਨ ਦਿਓ, ਅਸੀਂ ਉਹਦੇ ਅਗੇਂਸਟ ਤੁਹਾਨੂੰ ਵਾਪਸ 1200 ਗਜ ਜਗ੍ਹਾ ਦੇਵਾਂਗੇ। ਸਾਡੀ ਲੈਣੀ ਤੁਸੀਂ 4840 ਗਜ ਹੈ ਤੇ ਸਾਡੀ ਚੋਂ ਹੀ ਤੁਸੀਂ 1200 ਗਜ ਸਾਨੂੰ ਦੇ ਕੇ ਕਹਿ ਰਹੇ ਹੋ ਕਿ ਬਹੁਤ ਵੱਡਾ ਤੁਹਾਡੇ ਤੇ ਅਹਿਸਾਨ ਕਰਾਂਗੇ ਜੀ, ਅਸੀਂ ਤੁਹਾਨੂੰ ਕਰੋੜਾਂਪਤੀ ਬਣਾ ਦਿਆਂਗੇ। ਤਾਂ ਸਾਡਾ ਇੱਥੇ ਸਵਾਲ ਹੈ ਕਿ ਜੇ ਸੱਚੀਓ ਤੁਸੀਂ ਕਿਸਾਨ ਪੱਖੀ ਹੋ, ਉਹ ਭਾਈ ਇਹ ਕਿਹੜਾ ਕਿਸਾਨ ਪੱਖੀਆਂ ਵਾਲਾ ਫੈਸਲਾ ਹੈ ਕਿ 3600 ਗਜ ਜ਼ਮੀਨ ਸਾਡੀ 3640 ਗਜ ਬਿਨਾਂ ਕੋਈ ਪੈਸਾ ਦਿੱਤੇ ਹੀ ਹੜੱਪ ਲੈਣੀ ਹੈ? ਇਹਦਾ ਬੜਾ ਵੀ ਮਤਲਬ ਇਹ ਤਾਂ ਇੱਕ ਤਰੀਕਾ, ਜਿਵੇਂ ਆਮ ਕਹਾਵਤ ਹੈ ਕਿ ਕਿਸੇ ਨੂੰ ਡਾਕੂ ਨੇ ਆ ਕੇ ਲੁੱਟ ਲਿਆ ਤੇ ਲੁੱਟਣ ਤੋਂ ਬਾਅਦ ਸਾਰਾ ਘਰ ਦੀਆਂ ਗੰਢਾਂ ਬੰਨ੍ਹ ਕੇ ਲੈ ਗਏ ਤੇ ਵਿੱਚੋਂ 10 ਰੁਪਈਏ ਤੁਰੇ ਜਾਂਦੇ ਉਹਨਾਂ ਦੇ ਘਰੇ ਬੈਠੀ ਇੱਕ ਬੱਚੀ ਨੂੰ ਦੇ ਕੇ ਸਿਰ ਤੇ ਹੱਥ ਧਰ ਜਾਣ ਕਿ ਲਓ ਬੇਟਾ, ਆ ਅਸੀਂ ਤੈਨੂੰ ਕੰਨਿਆਦਾਨ ਕਰਨ ਲੱਗੇ ਆ। ਇਹ ਉਹ ਕਰਨ ਲੱਗੀ ਹੈ ਸਾਡੀ ਸਰਕਾਰ। ਸਾਡਾ ਇੱਕ ਇੱਕ ਏਕੜ ਲੁੱਟ ਕੇ ਤੇ 1200 ਗਜ ਦੇ ਕੇ ਸਾਡੀਆਂ ਬੱਚੀਆਂ ਦੇ ਸਿਰ ਤੇ ਹੱਥ ਧਰਨ ਵਾਲੀਆਂ ਗੱਲਾਂ ਨੇ, ਜਿਹੜਾ ਬਿਲਕੁਲ ਧੋਖਾ ਹੈ। ਸਰਕਾਰ ਕਿਤੇ ਨਹੀਂ ਲੋਕਾਂ ਨੂੰ ਇਹ ਦੱਸ ਰਹੀ ਕਿ ਅਸੀਂ 60% ਜਿਹੜੇ ਡਿਵੈਲਪਮੈਂਟ ਚਾਰਜੇਸ ਨੇ ਉਹ ਵੀ ਤੁਹਾਥੋਂ ਲਵਾਂਗੇ। ਕਿਤੇ ਨਹੀਂ ਬੋਲ ਰਹੀ ਸਰਕਾਰ। ਇਹ ਕਿਉਂ ਨਹੀਂ ਬੋਲ ਰਹੀ ਵੀ ਸਰਕਾਰ ਕਿਉਂ ਨਹੀਂ ਦੱਸਦੀ ਇਹ ਗੱਲਾਂ ਸਪਸ਼ਟ? ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅਗਲਾ ਜਿਹੜਾ